ਸਿਸਟਮ ਹੀ ਸਾਰੀਆਂ ਜਿਹੜੀਆਂ ਇਹ ਪ੍ਰੋਬਲਮਾਂ ਕ੍ਰੀਏਟ ਕਰਦਾ। ਅੱਜ ਜੇ ਪਰਲ ਦੇ ਪੈਸੇ ਨਹੀਂ ਨਾ ਮਿਲੇ, ਇਹਦੇ ਪਿੱਛੇ ਭਾਰਤ ਦਾ ਸਿਸਟਮ ਖੜਾ। ਚੋਰਾਂ ਨੂੰ ਮੋਰ ਪਏ ਆ। ਬਲਕਾਰ ਸਿੰਘ ਜੀ, ਨਿਰਮਲ ਸਿੰਘ ਭੰਗੂ ਤਾਂ ਚੋਰ ਸੀ, ਚੋਰ ਦੇ ਉੱਤੇ ਮੋਰ ਪੈ ਗਿਆ ਭਾਰਤ ਦਾ ਸਿਸਟਮ, ਭਾਰਤ ਦੀ ਨਿਆਂਪਾਲਿਕਾ ਸੁਪਰੀਮ ਕੋਰਟ ਚੋਰ ਮੋਰਾਂ ਦੇ ਹੱਕ 'ਚ ਭੁਗਤੀ ਆ। ਸੁਪਰੀਮ ਕੋਰਟ ਨੇ ਉਹ ਤੋਂ ਖੋਹ ਕੇ ਸਰਕਾਰ ਦੇ ਹਵਾਲੇ ਕਰਤਾ। ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਪਰਲ ਕੰਪਨੀ ਪਰਲ ਦੀ ਮੈਨੇਜਮੈਂਟ ਤੋਂ ਸਾਰੀ ਖੋਹ ਲਈ। ਜੇ ਕਿਤੇ ਭੰਗੂ ਦੇ ਮੁੰਡਾ ਜਿਹੜਾ ਹੁਣ ਮਰ ਗਿਆ, ਉਹਦੀ ਧੌਣ ਤੇ ਗੋਡਾ ਰੱਖਣਾ ਕੋਈ ਵੱਡੀ ਗੱਲ ਨਹੀਂ ਹੁੰਦੀ ਸੰਘਰਸ਼ ਵਾਲੇ ਲੋਕਾਂ ਨੂੰ। ਆਮ ਬੰਦੇ ਹੀ ਆ, ਚਾਹੇ ਉਹਦੇ ਪਿੱਛੇ ਕਿੰਨੇ ਹੀ ਲੀਡਰ ਖੜ ਜਾਣ, ਪਰ ਸਰਕਾਰ ਸਰਕਾਰ ਦੇ ਮੂਹਰੇ ਪੁਲਿਸ ਫੋਰਸ ਹੁੰਦੀ ਆ, ਮਿਲਟਰੀ ਹੁੰਦੀ ਆ, ਤੇ ਉਹਦੇ ਨਾਲ ਲੜਨਾ ਥੋੜਾ ਔਖਾ ਹੁੰਦਾ। ਉਹਦੇ ਲਈ ਲੋਕਾਂ ਦਾ ਜਨ ਸਮੂਹ ਚਾਹੀਦਾ। ਮੈਂ ਇੰਨਾ ਵੀ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਦਸ ਸਾਲਾਂ ਤੋਂ ਤੁਸੀਂ ਖੜੇ ਤਾਂ ਹੈਗੇ ਹੋ ਨਾ, ਖੜੇ ਤਾਂ ਹੈਗੇ ਹੋ। ਖੜੇ ਹੋਣਾ ਵੀ ਵੱਡੀ ਗੱਲ ਆ। ਸਮਾਂ ਵੱਡੇ ਵੱਡਿਆਂ ਨੂੰ ਗਲਾ ਦਿੰਦਾ। ਕੋਈ ਕਬੀਲਦਾਰ ਇੱਕ ਧੰਦਿਆਂ ਚ ਉਲਝ ਜਾਂਦਾ, ਕੋਈ ਹੋਰ ਆਪਦੇ ਸਿਹਤ ਦੀਆਂ ਮਜਬੂਰੀਆਂ ਚ ਉਲਝ ਜਾਂਦਾ, ਪਰ ਜੇ ਤੁਸੀਂ ਖੜੇ ਹੋ, ਲੜੇ ਹੋ, ਆਪਦੀ ਗੱਲ ਤੇ ਅੜੇ ਹੋ, ਤਾਂ ਜਿੱਤ ਤਾਂ ਹੋਊਗੀ। ਬਾਕੀ ਇੱਕ ਵੀਰ ਨੇ ਕਿਹਾ ਸੀ ਕਤਲ, ਦੇਖੋ ਇੱਕ ਦੋ ਬੰਦੇ ਮਾਰੇ ਜਾ ਸਕਦੇ ਆ। ਸਾਡੀ ਬੰਦਿਆਂ ਨਾਲ ਲੜਾਈ ਨਹੀਂ, ਸਾਡੀ ਤਾਂ ਭਾਰਤ ਦੇ ਸਿਸਟਮ ਨਾਲ ਲੜਾਈ ਆ। ਇੱਥੇ ਪਹਿਲਾਂ ਬਾਦਲ ਰਾਜ ਕਰਦਾ ਸੀ, ਫਿਰ ਕੈਪਟਨ ਆ ਗਿਆ, ਹੁਣ ਭਗਵੰਤ ਆ ਗਿਆ, ਕੱਲ ਨੂੰ ਚਾਹੇ ਅੰਮ੍ਰਿਤਪਾਲ ਆ ਜੇ, ਕੁਝ ਨਹੀਂ ਸਵਾਰ ਸਕਦਾ, ਕਿਉਂਕਿ ਸਿਸਟਮ ਗਲਤ ਆ। ਭਾਰਤ ਦਾ ਸਿਸਟਮ, ਇੱਥੇ ਕਹੀਏ ਕਹਿੰਦੇ ਵੀ ਇਹ ਸਿਸਟਮ ਕਵੇਂ ਚੇਂਜ ਹੋਊ, ਇਹ ਸਿਸਟਮ ਚੇਂਜ ਹੋਊ ਆਜ਼ਾਦੀ ਨਾਲ। ਕਹਿਣ ਨੂੰ ਆਜ਼ਾਦੀ ਆਈ ਆ, ਇਹ ਕਹਿਣ ਨੂੰ ਆਜ਼ਾਦ ਲੋਕ ਨਹੀਂ। ਤੁਹਾਨੂੰ ਇਹ ਲੱਗਦਾ ਵੀ ਸਾਨੂੰ ਆਧਾਰ ਕਾਰਡ ਮਿਲ ਗਿਆ, ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਗਿਆ ਤੇ ਸਾਨੂੰ ਘੁੰਮਣ ਫਿਰਨ ਦੀ ਆਜ਼ਾਦੀ ਮਿਲ ਗਈ, ਜਿਹੜੀ ਅੰਗਰੇਜ਼ਾਂ ਤੇ ਮੁਗਲਾਂ ਵੇਲੇ ਨਹੀਂ ਸੀ। ਇਹ ਆਜ਼ਾਦੀ ਨਹੀਂ ਹੈਗੀ। ਤੁਸੀਂ ਵੋਟ ਉੱਥੇ ਪਾਉਂਦੇ ਹੋ ਜਿੱਥੇ ਭਾਰਤ ਦਾ ਸਿਸਟਮ ਚਾਹੁੰਦਾ ਹੈ। ਤੁਸੀਂ ਉਹ ਸੋਚਦੇ ਹੋ ਜੋ ਉਹ ਸੋਚਣ ਲਈ ਮਜਬੂਰ ਕਰਦੇ ਆ। ਆ ਜਿਹੜਾ ਮੋਬਾਈਲ ਆ, ਆ ਜਿਹੜਾ ਮੀਡੀਆ, ਇਹ ਸਾਰਾ ਤੁਹਾਡੇ ਮੂਹਰੇ ਪਰੋਸ ਦਿੰਦਾ ਤੇ ਤੁਹਾਨੂੰ ਐ ਲੱਗਦਾ ਕਿ ਅਸੀਂ ਬਦਲਾਅ ਲਿਆਂਦਾ ਆ ਜਿਹੜੇ ਝਾੜੂ ਵਾਲੇ ਆ। ਨਹੀਂ, ਇਹ ਦਿੱਲੀ ਨੇ ਲਿਆਂਦਾ। ਇਹ ਰਾਹ ਵਰਗੀਆਂ ਏਜੰਸੀਆਂ ਨੇ ਹਾਲਾਤ ਪੈਦਾ ਕਰੇ ਕਿ ਜੇ ਕਿਤੇ ਕੋਈ ਹੋਰ ਅਰਬ ਪੰਜਾਬੀ ਉੱਠ ਖੜਿਆ, ਕਿਉਂਕਿ ਪੰਦਰਾਂ ਵੀਹ ਸਾਲਾਂ ਬਾਅਦ, ਚਾਲੀ ਸਾਲਾਂ ਬਾਅਦ ਤਬਦੀਲੀ ਆਟੋਮੈਟਿਕ ਹੁੰਦੀ ਆ। ਚਾਹੇ ਉਹ ਤਬਦੀਲੀ ਬਾਹਲਾ ਕੁਝ ਸਵਾਰ ਨਹੀਂ ਸਕਦੀ, ਪਰ ਉਹ ਇਹ ਵੀ ਚਾਹੁੰਦੇ ਆ ਕਿ ਤਬਦੀਲੀ ਕਿਤੇ ਉਹ ਨਾ ਲਿਆਵੇ ਜਿਹੜਾ ਜਿਹਦੇ ਅੰਦਰ ਜ਼ਮੀਰ ਹੋਵੇ। ਉਹਨਾਂ ਨੇ ਉਹ ਲਿਆਉਣਾ ਜਿਹਦੀ ਜ਼ਮੀਰ ਦਿੱਲੀ ਕੋਲੇ ਗਹਿਣੇ ਹੋਵੇ। ਉਹ ਲਿਆਏ ਬਾਦਲ, ਜਿੰਨਾ ਚਿਰ ਬਾਦਲ ਸਹੀ ਰਹੇ, ਅਗਲਿਆਂ ਨੇ ਸਰਕਾਰ ਚੱਲਣ ਨਹੀਂ ਦਿੱਤੀ। ਜਿੱਦਣੇ ਗੋਡੇ ਟੇਕਿਆ ਤਾਂ ਭਾਜਪਾ ਨਾਲ ਰਲ ਕੇ ਸੱਤਾ ਦਾ ਸੁੱਖ ਮਾਣਦਾ ਰਿਹਾ। ਉਹਨਾਂ ਨੇ ਕੈਪਟਨ ਲਿਆਂਦਾ, ਜਿੰਨਾ ਚਿਰ ਉਹਨਾਂ ਦੀ ਲੱਤ ਥੱਲੋਂ ਨਹੀਂ ਲੰਘਿਆ ਓਨਾ ਚਿਰ ਨਹੀਂ ਲਿਆਂਦਾ। ਭਗਵੰਤ ਸਤਾਰਾਂ ਚ ਵੀ ਲਿਆਂਦਾ ਜਾ ਸਕਦਾ ਸੀ, ਪਰ ਲੱਤ ਥੱਲੋਂ ਕੱਢਿਆ ਕੇਜਰੀਵਾਲ ਦੇ ਥਰੂ। ਅੱਜ ਸਾਰੇ ਦਿੱਲੀ ਵਾਲੇ ਲੁੱਟਣ ਲੱਗੇ ਹੋਏ ਨੇ। ਹਿੰਮਤ ਹੈਗੀ? ਤੁਹਾਡੇ ਘਰੇ ਕੋਈ ਬਾਹਰਲਾ ਆ ਕੇ ਇੱਕ ਦਿਨ ਬਹਿ ਜੇ, ਸੇਵਾ ਕਰ ਲਓਗੇ, ਦੋ ਦਿਨ ਬਹਿ ਜਾਓ ਵੀ ਮਹਿਮਾਨ ਆ। ਕਿੰਨੇ ਸਾਲ ਹੋ ਗਏ ਦਿੱਲੀ ਤੋਂ ਬੈਠੇ ਆ, ਸੀਐਮ ਹਾਊਸ ਚੋਂ ਹੁਕਮ ਪੰਜਾਬ ਚੋਂ ਸਰਕਾਰ ਨਹੀਂ ਚੱਲਦੀ, ਉਹ ਦਿੱਲੀ ਵਾਲੇ ਚਲਾਉਂਦੇ ਆ। ਤੇ ਅਸੀਂ ਕਹਿੰਦੇ ਆ ਕਿ ਅਸੀਂ ਚੁਣ ਲਈ। ਇਹ ਸਾਰਾ ਕੁਝ ਸਾਨੂੰ ਹਾਲਾਤ ਪੈਦਾ ਕੀਤੇ ਜਾਂਦੇ ਆ। ਅੱਜ ਜਿੰਨਾ ਚਿਰ ਅੰਮ੍ਰਿਤਪਾਲ ਅੰਦਰ ਆ, ਜਿੰਨਾ ਚਿਰ ਉਹ ਲੱਤ ਥੱਲੋਂ ਨਹੀਂ ਲੰਘਦਾ, ਉਹ ਬਾਹਰੇ ਨਹੀਂ ਆਉਂਦਾ। ਜਿੱਦਣੇ ਕੱਢ ਲਿਆ, ਅਗਲੇ ਮੁੱਖ ਮੰਤਰੀ ਵੀ ਬਣਾਉਣਗੇ ਤੇ ਜਿਤਾਉਣਗੇ ਵੀ, ਤੇ ਫਿਰ ਉਹ ਵੀ ਇਹਨਾਂ ਵਾਲਾ ਹੀ ਰੋਲ ਪਲੇ ਕਰੂਗਾ। ਅਸੀਂ ਸਿਸਟਮ ਦੇ ਖਿਲਾਫ ਲੜਨਾ। ਭਾਰਤ ਦੀ ਨਿਆਂਪਾਲਿਕਾ ਜਿਹਨੂੰ ਕਹਿੰਦੇ ਆ ਜੀ ਇਹ ਸਰਬ ਉੱਚ ਹੈ, ਜਦੋਂ ਉਹਨੇ ਹੁਕਮ ਦੇਤਾ ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਕਿ ਪਰਲ ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਦਿਓ, ਤਾਂ ਫਿਰ ਕਿਹਨੇ ਨਹੀਂ ਦਿੱਤੇ? ਸਿਸਟਮ ਨੇ ਨਹੀਂ ਦਿੱਤੇ। ਸਾਡੀ ਲੜਾਈ ਸਿਸਟਮ ਦੇ ਨਾਲ ਆ। ਅੱਜ ਭੈਣ ਕਹਿੰਦੀ ਸੀ ਆਪਾਂ ਥੋੜੇ ਆ, ਥੋੜੇ ਨਹੀਂ ਹੈਗੇ। ਟ੍ਰੈਫਿਕ ਦੇਖੀਏ ਕਿੰਨੀ ਆ, ਆ ਟੱਪੋ ਸਹੀ, ਤੁਸੀਂ ਸੜਕ ਤੇ ਬੈਠੋ, ਹੁਣ ਆ ਜਾਣਗੇ। ਬੈਠੀਏ ਫਿਰ। ਇੱਥੇ ਬਹੁਤ ਵਾਰ ਆਪਾਂ ਰੋਡ ਜਾਮ ਕੀਤਾ, ਕੋਈ ਪਰਵਾਹ ਨਹੀਂ ਥੋੜੇ ਬਹੁਤੇ ਦੀ। ਇੱਕ ਥੋੜੇ ਦਿਨ ਪਹਿਲਾਂ ਤੁਸੀਂ ਖਬਰ ਦੇਖੀ ਹੋਊਗੀ ਹਰਿਆਣੇ ਦੀ, ਦੋ ਬੰਦਿਆਂ ਨੇ ਸੜਕ ਤੇ ਕੰਧ ਕੱਢ ਲਈ, ਪੁਲਿਸ ਨੇ ਆ ਕੇ, ਉਹ ਵੱਖਰੀ ਗੱਲ ਆ, ਪਰ ਲੋਕ ਤਾਂ ਉਹਦੀ ਮੋੜਨ ਲੱਗ ਗਏ ਸੀ ਨਾ ਆਪਦੇ ਵਹੀਕਲ। ਤੋਤਾ ਸਿੰਘ ਤੇ ਗਰਜਾ ਸਿੰਘ ਬਣ ਕੇ ਸੜਕ ਤੇ ਖੜ ਗਏ ਸੀ ਕਿ ਸਾਡੇ ਜ਼ਮੀਨ 'ਚ ਸੜਕ ਬਣੀ ਆ। ਇਸ ਕਰਕੇ ਆਪਾਂ ਜਿੱਤਾਂਗੇ। ਜੰਗ ਜਾਰੀ ਰੱਖਣੀ ਬੜੀ ਔਖੀ ਹੁੰਦੀ ਆ। ਮੇਰੇ ਵਰਗਾ ਵਿਕ ਵੀ ਜਾਂਦਾ, ਡੋਲ ਵੀ ਜਾਂਦਾ, ਮਰ ਵੀ ਜਾਂਦਾ ਉਮਰਾਂ ਦੇ ਨਾਲ, ਪਰ ਲੋਕਾਂ ਦੀ ਲੜਾਈ ਲੋਕ ਜਾਰੀ ਰੱਖਦੇ ਹੁੰਦੇ ਆ, ਉਹ ਤੁਹਾਡੇ ਵੱਲੋਂ ਜਾਰੀ ਆ। ਬਾਕੀ ਮੈਂ ਇੱਕ ਗੱਲ ਕਹੂੰਗਾ ਵੀ ਪ੍ਰਾਪਤੀ ਹੋਈ ਆ, ਜਿਹੜੇ ਤੁਹਾਡੇ ਲੋਕਾਂ ਦੇ ਪੈਸੇ ਵੀਹ ਹਜ਼ਾਰ ਤੱਕ ਮੋੜੇ ਆ ਉਹਨਾਂ ਨੇ, ਉਹ ਇਸੇ ਕਰਕੇ ਲੋਕਾਂ ਨੂੰ ਠੰਡਾ ਕਰ ਰਹੇ ਆ ਕਿ ਟਾਈਮ ਟੱਪ ਜੇ। ਪਰ ਪ੍ਰਾਪਰਟੀਆਂ, ਔਰ ਇਹ ਬਾਘ ਸਿੰਘ ਬੋਲ ਕੇ ਗਿਆ ਸੀ, ਲੁਧਿਆਣੇ ਜ਼ਿਲ੍ਹੇ 'ਚ ਇੰਨੀ ਮਹਿੰਗੀ ਜਾਇਦਾਦ ਆ ਤੇ ਇੰਨੀ ਆ ਜਿਹੜੀ ਹਾਲੇ ਤੱਕ ਇਹਨਾਂ ਨੇ ਚੋਰਾਂ ਨੇ ਅਟੈਚ ਨਹੀਂ ਕਰੀ। ਪੈਂਤੀ ਸੌ ਕਿੱਲਾ ਲੁਧਿਆਣੇ ਜ਼ਿਲ੍ਹੇ 'ਚ ਜ਼ਮੀਨ ਆ ਪਰਲ ਦੀ। ਬਲਕੌਰ ਸਿੰਘ ਜੀ ਦੇਖੋ, ਪਰ ਇੱਥੋਂ ਦੇ ਭਾਰਤ ਦੇ ਸਿਸਟਮ ਨੇ, ਸੀਬੀਆਈ, ਇੱਥੋਂ ਦੀਆਂ ਏਜੰਸੀਆਂ ਨੇ ਸਾਰੀ ਪ੍ਰਾਪਰਟੀ ਅਟੈਚ ਨਹੀਂ ਕੀਤੀ।
ਉਹ ਮਿਲ ਕੇ ਦੋ ਚਾਰ ਅਫਸਰ ਵੀ ਹਿੱਸਾ ਰੱਖਦੇ ਆ ਨਾ, ਤੁਸੀਂ ਤਾਂ ਕੁਰਸੀ ਤੇ ਰਹੇ ਹੋ, ਅਫਸਰ ਵੀ ਰੱਖਦੇ ਆ, ਮਾਫੀਆ ਵੀ ਰੱਖਦਾ, ਲੀਡਰ ਵੀ ਰੱਖਦੇ ਆ। ਪਰ ਸਾਡਾ ਇਹੀ ਰੌਲਾ, ਜੇ ਪਰਲ ਕੰਪਨੀ ਦੀ ਪ੍ਰਾਪਰਟੀ ਸਾਰੀ ਅਟੈਚ ਹੋ ਕੇ ਵਿਕ ਜੇ, ਲੋਕਾਂ ਨੂੰ ਵਿਆਜ ਸਮੇਤ ਪੈਸਾ ਮਿਲ ਜੂ, ਪ੍ਰੋਬਲਮ ਹੀ ਕੋਈ ਨਹੀਂ। ਪਰ ਗੱਲ ਤਾਂ ਇਹ ਆ ਵੀ ਦੇਣੇ ਨਹੀਂ ਪੈਸੇ। ਦਿੱਲੀ ਦੀ ਕੁਰਸੀ ਤੇ ਬੈਠਾ ਜਿਹੜਾ ਹਾਕਮ ਆ, ਉਹ ਅੰਨਾ।